ਪੰਜਾਬ ਦਾ ਹੜ੍ਹਾਂ ਦੇ ਪਾਣੀ ਦੇ ਨਾਲ ਬੁਰਾ ਹਾਲ ਹੈ। ਇਸ ਦੇ ਪਿੱਛੇ ਕੌਣ ਕੰਮ ਕਰ ਰਿਹਾ ਹੈ? ਕੀ ਇਹ ਕੁਦਰਤੀ ਆਫਤ ਹੈ ਜਾਂ ਇਹ ਸਰਕਾਰ ਨੇ ਚਾਲ ਚੱਲੀ ਹੈ? ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਸਮੇਂ ਦੀਆਂ ਸਰਕਾਰਾਂ ਵੱਲੋਂ ਹਮੇਸ਼ਾ ਹੀ ਪੰਜਾਬ ਦੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਪੰਜਾਬ ਸੱਚ ਨੂੰ ਸੱਚ ਕਹਿੰਦਾ ਹੈ, ਝੂਠ ਨੂੰ ਝੂਠ ਕਹਿੰਦਾ ਹੈ। ਕੀ ਇਹ ਹੜ੍ਹਾਂ ਦਾ ਪਾਣੀ ਡੈਮਾਂ ਦੇ ਵਿੱਚ ਸਟੋਰ ਨਹੀਂ ਕੀਤਾ ਜਾ ਸਕਦਾ ਸੀ? ਫਿਰ ਇੱਕ ਪਾਸੇ ਕਹਿੰਦੇ ਆ ਕਿ ਹੜ੍ਹਾਂ ਦਾ ਪਾਣੀ ਜਿਹੜਾ ਹੈ ਉਹ ਓਵਰਫਲੋ ਹੋ ਰਿਹਾ ਹੈ ਡੈਮਾਂ ਦੇ ਵਿੱਚ, ਜੇਕਰ ਪਾਣੀ ਨਹੀਂ ਛੱਡਿਆ ਜਾਂਦਾ ਤੇ ਉਹ ਪੰਜਾਬ ਨੂੰ ਲੈ ਡੁੱਬੇਗਾ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਤਰਥੱਲੀ ਮਚੀ ਹੋਈ ਹੈ। ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ ਕਿ ਇਹ ਕੁਦਰਤੀ ਆਫਤ ਹੈ ਕਿ ਜਾਂ ਇਹ ਸਾਜ਼ਿਸ਼ ਹੈ ਪਾਰਟੀ ਦੀ ਜਾਂ ਇਹ ਸਾਜ਼ਿਸ਼ ਹੈ ਸਰਕਾਰ ਦੀ। ਇਸ ਨੂੰ ਲੈ ਕੇ ਵੱਖ-ਵੱਖ ਪੱਤਰਕਾਰਾਂ ਵੱਲੋਂ ਵਿਸ਼ਲੇਸ਼ਣ ਵਿਸ਼ਲੇਸ਼ਣ ਕੀਤੇ ਗਏ ਨੇ ਕਿ ਪੰਜਾਬ ਦੋ ਹਜ਼ਾਰ ਤੇਈ ਦੇ ਵਿੱਚ ਵੀ ਡੁੱਬਿਆ, ਪੰਜਾਬ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਡੁੱਬ ਰਿਹਾ ਹੈ। ਲਗਭਗ ਪੰਜਾਬ ਦੇ ਨੌਂ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ। ਜਨ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੈ। ਖਾਸ ਕਰਕੇ ਦੋ ਸੌ ਦੋ ਲੱਖ ਤੋਂ ਪਲੱਸ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ, ਉਹਦੇ ਵਿੱਚੋਂ ਇੱਕ ਦਾਣਾ ਵੀ ਨਹੀਂ ਨਿਕਲਣਾ। ਉਸ ਦੀ ਭਰਪਾਈ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ? ਕੀ ਸੈਂਟਰ ਸਰਕਾਰ, ਸੈਂਟਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਨਗੇ? ਕਿਸੇ ਵੀ ਤਰ੍ਹਾਂ ਦੇ ਪੈਕੇਜ ਦਾ ਜਿਹੜਾ ਹੈ ਐਲਾਨ ਨਹੀਂ ਕੀਤਾ ਗਿਆ। ਸਮਾਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਮੁਰਗੀ ਉੱਤੇ ਵੀ ਦਿਆਂਗੇ ਮੁਆਵਜ਼ਾ, ਬੱਕਰੀ ਉੱਤੇ ਵੀ ਦਿਆਂਗੇ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਤੋਂ ਕਿਉਂ ਭੱਜ ਰਹੇ ਨੇ? ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਸਾਨੂੰ ਬੜੀ ਹਮਦਰਦੀ ਹੈ, ਅਸੀਂ ਪੰਜਾਬ ਦੇ ਨਾਲ ਹਾਂ, ਲੇਕਿਨ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਕਿਉਂ ਨਹੀਂ? ਹੜ੍ਹਾਂ ਪ੍ਰਭਾਵਿਤ ਇਲਾਕਿਆਂ ਦੇ ਨਾਲ ਕਿਉਂ ਨਹੀਂ? ਕਿਸੇ ਤਰ੍ਹਾਂ ਦੀ ਰਾਹਤ ਸੈਂਟਰ ਸਰਕਾਰ ਵੱਲੋਂ ਕਿਉਂ ਨਹੀਂ ਦਿੱਤੀ ਜਾ ਰਹੀ? ਆਰਮੀ ਦੇਣਾ, ਬੀਐਸਐਫ ਦੇਣਾ, ਸੀਆਰਪੀ ਦੇਣਾ, ਆਰਡੀਐਫ ਦੇਣਾ, ਉਹ ਇੱਕ ਅਲੱਗਾ ਗੱਲ ਹੈ, ਲੇਕਿਨ ਤੁਸੀਂ ਵਿੱਤੀ ਸਹਾਇਤਾ ਕੀ ਕਰ ਰਹੇ ਹੋ? ਤੁਸੀਂ ਹੜ੍ਹਾਂ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੇ ਹੋ? ਨਾ ਤੇ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਸੈਂਟਰ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਪੰਜਾਬੀਓ ਇੱਕੀਵੀਂ ਸਦੀ ਦੇ ਵਿੱਚ ਰਹਿ ਰਹੇ ਹਾਂ। ਜੇਕਰ ਅਮਰੀਕਾ ਵਰਗੇ, ਜਾਪਾਨ ਵਰਗੇ, ਫਿਨਲੈਂਡ ਦੇਸ਼ਾਂ ਵਰਗਿਆਂ ਨੇ ਐਡੀਆਂ ਵੱਡੀਆਂ ਤਕਨੀਕਾਂ ਕੱਢ ਲਈਆਂ ਨੇ, ਉਹ ਹੜ੍ਹਾਂ ਨੂੰ ਰੋਕਣ ਦੇ ਵਿੱਚ, ਸੁਨਾ ਇੱਥੋਂ ਤੱਕ ਕਿ ਸੁਨਾਮੀ ਨੂੰ ਰੋਕਣ ਦੇ ਵਿੱਚ ਉਹ ਲੋਕ ਕਾਮਯਾਬ ਹੋਏ ਨੇ, ਤੇ ਅਸੀਂ ਹਾਲੇ ਤੱਕ ਆਪਣੀਆਂ ਫਸਲਾਂ ਨੂੰ, ਆਪਣੇ ਪੰਜਾਬ ਦੇ ਲੋਕਾਂ ਦੇ ਘਰਾਂ ਨੂੰ ਨਹੀਂ ਬਚਾ ਸਕੇ। ਸਾਡੇ ਕੋਲ ਐਨੀ ਟੈਕਨੋਲੋਜੀ ਨਹੀਂ ਹੈ। ਦੂਸਰੇ ਪਾਸੇ ਵੱਖ-ਵੱਖ ਪੱਤਰਕਾਰਾਂ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਪਤਾ ਸੀ ਕਿ ਅਗਸਤ ਵਿੱਚ ਭਾਰੀ ਬਾਰਿਸ਼ ਹੋਵੇਗੀ, ਜਿਹੜਾ ਪਹਾੜਾਂ ਦਾ ਪਾਣੀ ਹੈ ਉਹ ਡੈਮਾਂ ਦੇ ਵਿੱਚ ਇਕੱਠਾ ਹੋਵੇਗਾ, ਤੇ ਜਿਹੜਾ ਡੈਮਾਂ ਦਾ ਪਾਣੀ ਆਲਰੇਡੀ ਸਟੋਰ ਕੀਤਾ ਹੋਇਆ ਸੀ ਉਹ ਹਰਿਆਣਾ ਨੂੰ ਕਿਉਂ ਨਹੀਂ ਦਿੱਤਾ ਗਿਆ, ਉਹ ਦਿੱਲੀ ਨੂੰ ਕਿਉਂ ਨਹੀਂ ਦਿੱਤਾ ਗਿਆ, ਉਹ ਰਾਜਸਥਾਨ ਨੂੰ ਕਿਉਂ ਨਹੀਂ ਕਿਉਂ ਨਹੀਂ ਦਿੱਤਾ ਗਿਆ? ਮੁੱਕਦੀ ਗੱਲ ਇਹ ਕਿ ਪੰਜਾਬ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਝੋਨੇ ਦੀ ਫਸਲ ਦੀ ਬਿਜਾਈ ਹੋ ਰਹੀ ਸੀ ਤੇ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ ਦਿੱਤਾ ਗਿਆ? ਪੰਜਾਬ ਦੀਆਂ ਕਈ ਕੱਸੀਆਂ ਇਸ ਵਾਰ ਸੁੱਕੀਆਂ ਵੇਖੀਆਂ ਗਈਆਂ, ਉਸ ਪਾਣੀ ਨੂੰ ਸਟੋਰ ਕਿਉਂ ਕੀਤਾ ਗਿਆ ਜਦੋਂ ਤੁਹਾਨੂੰ ਆਈਐਮਡੀ ਨੇ ਕਹਿ ਦਿੱਤਾ ਕਿ ਲਗਭਗ ਪੰਦਰਾਂ ਤੋਂ ਵੀਹ ਦਿਨ ਪੂਰੇ ਭਾਰਤ ਦੇ ਵਿੱਚ ਭਾਰੀ ਵਰਖਾ ਹੋਵੇਗੀ, ਭਾਰੀ ਬਾਰਿਸ਼ ਹੋਵੇਗੀ, ਬੱਦਲ ਫਟਣਗੇ, ਪਹਾੜ ਖਿਸਕਣਗੇ, ਜਿਹੜੀਆਂ ਵਾਦੀਆਂ ਨੇ ਉਹਨਾਂ ਵਿੱਚ ਪਾਣੀ ਭਰ ਜਾਵੇਗਾ, ਤੇ ਫਿਰ ਤੁਸੀਂ ਉਹ ਪਾਣੀ ਅੱਗੇ ਕਿਉਂ ਨਹੀਂ ਭੇਜਿਆ? ਅੱਜ ਉਹੀ ਹਰਿਆਣਾ ਹੈ, ਉਹੀ ਹਰਿਆਣੇ ਦੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕੇਸ ਲਾਇਆ ਤੇ ਕਦੇ ਉਹਨਾਂ ਨੇ ਸੈਂਟਰ ਸਰਕਾਰ ਨੂੰ ਕਿਹਾ ਤੇ ਕਦੇ ਉਹਨਾਂ ਨੇ ਦਰਵਾਜ਼ਾ ਖੜਕਾਇਆ ਸੁਪਰੀਮ ਕੋਰਟ ਦਾ ਕਿ ਸਾਨੂੰ ਪਾਣੀ ਦਿੱਤਾ ਜਾਵੇ। ਅੱਜ ਉਹੀ ਮੁੱਖ ਮੰਤਰੀ ਹੱਥ ਖੜੇ ਕਰ ਗਿਆ, ਕਹਿੰਦਾ ਜਿਹੜਾ ਪਾਣੀ ਸਾਨੂੰ ਤੁਸੀਂ ਦੇਣਾ ਨਾ ਉਹਦੇ ਵਿੱਚ ਵੀ ਕਟੌਤੀ ਕਰੋ, ਸਾਡਾ ਬੁਰਾ ਹਾਲ ਹੈ। ਯਾਨੀ ਕਿ ਚੰਗਾ ਚੰਗਾ ਲੈਣਾ ਸਭ ਜਾਣਦੇ ਨੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ ਚਾਹੇ ਕਿਸੇ ਦੀ ਸਟੇਟ ਦੀ ਸਰਕਾਰ ਹੋਵੇ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਅੱਜ ਰਾਜਸਥਾਨ ਦੇ ਲੋਕਾਂ ਨੇ ਕਹਿ ਦਿੱਤਾ ਕਿ ਤੁਸੀਂ ਝੂਠ ਬੋਲ ਰਹੇ ਹੋ, ਸਾਡੇ ਮਨੇ ਸੋਕਾ ਪਿਆ ਹੋਇਆ ਹੈ, ਸਾਡੀਆਂ ਫਸਲਾਂ ਸੋਕੇ ਨਾਲ ਮਰ ਰਹੀਆਂ ਨੇ, ਭਈ ਅਸੀਂ ਸਾਡਾ ਪਿਛੋਕੜ ਵੀ ਪੰਜਾਬ ਦਾ ਹੈ, ਅਸੀਂ ਵੀ ਕਦੇ ਪੰਜਾਬ ਦੇ ਨਿਵਾਸੀ ਹੁੰਦੇ ਸੀ ਤੇ ਪਾਣੀ ਸਾਡੇ ਵੱਲ ਭੇਜ ਦਿਓ, ਸਾਡੀਆਂ ਫਸਲਾਂ ਸੋਕੇ ਨਾਲ ਮਰ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਪਾਣੀ ਨਾਲ ਮਰ ਰਹੀਆਂ ਨੇ ਜਿਹੜੀਆਂ ਟੋਟਲੀ ਤਬਾਹ ਹੋ ਗਈਆਂ ਨੇ। ਇਸ ਕਰਕੇ ਵੱਖ-ਵੱਖ ਪੱਤਰ ਕਹਿੰਦੇ ਨੇ ਕਿ ਮਈ ਜੂਨ ਮਹੀ ਮਈ ਜੂਨ ਜੁਲਾਈ ਜਿਹੜਾ ਮਹੀਨੇ ਸੀ, ਇਹਨਾਂ ਮਹੀਨਿਆਂ ਦੇ ਵਿੱਚ ਪਾਣੀ ਜਿਹੜਾ ਹੈ ਵੱਖ-ਵੱਖ ਸਟੇਟਾਂ ਨੂੰ ਦੇ ਦੇਣਾ ਚਾਹੀਦਾ ਸੀ ਤਾਂ ਕਿ ਜਿਹੜਾ ਅਗਸਤ ਵਿੱਚ ਜਾਂ ਸਤੰਬਰ ਵਿੱਚ ਪਾਣੀ ਇਕੱਠਾ ਹੋਣਾ ਸੀ ਉਸ ਨੂੰ ਸਟੋਰ ਕਰ ਲਿਆ ਜਾਂਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਸੇ ਵਿਸ਼ੇਸ਼ ਪੈਕੇਜ ਦਾ ਐਲਾਨ ਨਹੀਂ ਕੀਤਾ ਗਿਆ। ਹੁਣ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ, ਕਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਕਦੇ ਦੇਸ਼ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਦੇ ਸੁਨੀਲ ਕੁਮਾਰ ਜਾਖੜ ਵੱਲੋਂ। ਕੀ ਭਾਰਤੀ ਜਨਤਾ ਪਾਰਟੀ ਨੂੰ ਪਤਾ ਨਹੀਂ ਕੀ ਚਿੱਠੀ ਲਿਖਣ ਨਾਲ ਉਹਨਾਂ ਨੂੰ ਜ਼ਿਆਦਾ ਅਸਰ ਹੋਵੇਗਾ? ਚਿੱਠੀ ਲਿਖਣ ਤੋਂ ਪਹਿਲਾਂ ਉਹਨਾਂ ਨੂੰ ਤੁਰੰਤ ਵੱਡਾ ਐਕਸ਼ਨ ਲੈਣਾ ਚਾਹੀਦਾ ਸੀ, ਪੰਜਾਬ ਦੇ ਹੱਕ ਵਿੱਚ ਕੋਈ ਰਾਹਤ ਦੇਣੀ ਚਾਹੀਦੀ ਸੀ, ਕਿਸੇ ਵਿਸ਼ੇਸ਼ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਸੀ। ਜਿੰਨੀ ਕੁ ਫਸਲ ਤਬਾਹ ਹੋ ਗਈ ਹੈ, ਜਿੰਨਾ ਕੁ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋ ਗਿਆ ਹੈ, ਇਹਨਾਂ ਦਸਾਂ ਦਿਨਾਂ ਦੇ ਵਿੱਚ ਲਗਭਗ ਦਸ ਹਜ਼ਾਰ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣੀ ਚਾਹੀਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਜੇਕਰ ਦਸ ਹਜ਼ਾਰ ਕਰੋੜ ਰੁਪਇਆ ਦੇ ਦੇਵੇ ਤੇ ਲੋਕਾਂ ਦੀਆਂ ਅੱਖਾਂ ਦੇ ਹੰਝੂ ਜਿਹੜੇ ਨੇ ਉਹ ਬੜੇ ਵਧੀਆ ਤਰੀਕੇ ਦੇ ਨਾਲ ਪੂੰਝ ਸਕਦੇ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਹੋ ਸਕਦਾ ਹੈ ਕਿ ਲੋਕ ਤਰਸ ਖਾ ਕੇ ਤੁਹਾਡੇ ਇਹ ਕੀਤੇ ਚੰਗੇ ਕੰਮਾਂ ਦੇ ਕਾਰਨ ਲੋਕ ਤੁਹਾਡੇ ਵੱਲ ਮੁੜ ਪੈਣ, ਲੇਕਿਨ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਟੱਸ ਤੋਂ ਮੱਸ ਹੋ ਰਹੇ ਨੇ, ਨਾ ਜਿਹੜਾ ਹੈ ਸੈਂਟਰ ਸਰਕਾਰ ਹੋ ਰਹੀ ਹੈ। ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਸਰਕਾਰਾਂ ਕੀ ਪ੍ਰੀ ਪਲਾਨ ਬਣਾ ਕੇ ਬੈਠੀਆਂ ਹੋਈਆਂ ਸੀ? ਕਿਉਂਕਿ ਮੰਤਰੀਆਂ, ਵਿਧਾਇਕਾਂ ਅਤੇ ਨੁਮਾਇੰਦਿਆਂ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿ ਇਹ ਸਭ ਪ੍ਰਸ਼ਾਸਨ ਦੀਆਂ ਵੱਡੀਆਂ ਗਲਤੀਆਂ ਕਰਕੇ ਹੜ੍ਹਾਂ ਦੇ ਪਾਣੀ ਦਾ ਖਮਿਆਜ਼ਾ ਭੋਲੇ ਭਾਲੇ ਕਿਸਾਨਾਂ ਨੂੰ ਭੁਗਤਣਾ ਪਿਆ ਹੈ।